Channel The R N News ਵੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਕਰਦੇ ਹਾਂ। ਡੇਰਾ ਬਾਬਾ ਨਾਨਕ ਤੋਂ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਮਿਲੀ ਜਾਣਕਾਰੀ ਦੇ ਮੁਤਾਬਕ ਸਰਹੱਦੀ ਕਸਬਾ ਡੇਰਾ ਬਾਬਾ ਨਾਨਕ ਦੇ ਦਸ ਡੋਗਰਾ ਮਾਰਗ ਤੇ ਸਥਿਤ ਬਾਬਾ ਸ਼੍ਰੀ ਚੰਦ ਚੈਰੀਟੇਬਲ ਟਰਸਟ ਦੇ ਗੁਰਦੁਆਰਾ ਬਾਬਾ ਸ਼੍ਰੀ ਚੰਦ 'ਚ ਦੱਸਿਆ ਜਾ ਰਿਹਾ ਹੈ ਕਿ ਅਚਾਨਕ ਅੱਗ ਲੱਗ ਗਈ। ਇਹ ਵੀ ਜਾਣਕਾਰੀ ਸਾਹਮਣੇ ਆਈ ਹੈ ਕਿ ਬਿਜਲੀ ਦੇ ਸ਼ਾਰਟ ਸਰਕਟ ਨਾਲ ਇਹ ਅੱਗ ਲੱਗੀ ਹੈ। ਹਾਲਾਂਕਿ ਗਨੀਮਤ ਇਹ ਰਹੀ ਕਿ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਮੌਕੇ ਤੇ ਪਹੁੰਚੀਆਂ ਅਤੇ ਉਹਨਾਂ ਵੱਲੋਂ ਇਸ ਅੱਗ ਤੇ ਕਾਬੂ ਪਾਇਆ ਗਿਆ। ਇਹ ਵੀ ਦੱਸਿਆ ਜਾ ਰਿਹਾ ਹੈ ਕਿ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਸਰੂਪ ਵੀ ਬਿਲਕੁਲ ਸੁਰੱਖਿਅਤ ਹੈ। ਇਸ ਮੌਕੇ ਕੀ ਕੁਝ ਜਾਣਕਾਰੀ ਸਾਹਮਣੇ ਆਈ, ਤੁਹਾਨੂੰ ਸੁਣਾਉਣ ਜਾ ਰਹੇ ਹਾਂ। ਕੁਝ ਮੌਕੇ ਦੀਆਂ ਤਸਵੀਰਾਂ ਤੁਹਾਡੀ ਸਕਰੀਨ ਤੇ ਸਾਂਝੀਆਂ ਕਰਨ ਜਾ ਰਹੇ ਹਾਂ। ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ ਚੈਨਲ ਨੂੰ YouTube, Facebook ਅਤੇ Instagram ਤੇ ਸਬਸਕ੍ਰਾਈਬ ਤੇ ਲਾਈਕ ਕਰਨਾ ਨਾ ਭੁੱਲਣਾ। ਸਰਚ ਕਰੋ The R N News ਅਤੇ ਜੁੜੇ ਰਹੋ ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ ਨਾਲ। ਪੱਤਰਕਾਰ ਨਰਿੰਦਰ ਕੌਰ ਪਰੇਵਾਲ ਤੇ ਰਿੰਕੂ ਰਾਜਾ ਦੀ ਇਹ ਖਾਸ ਰਿਪੋਰਟ।
ਸਾਰੇ ਤਿਆਰੀਆਂ ਬਾਬਾ ਜੀ ਕਰਨ ਰਹੇ ਹਨ ਤੇ ਗੁਰਦੁਆਰਾ ਸਾਹਿਬ ਅੰਦਰ ਹੀ ਕੋਈ ਨਹੀਂ ਵੜਿਆ ਜੀ।
ਅਚਾਨਕ ਹੀ ਉੱਥੇ ਪਤਾ ਲੱਗ
ਅੱਛਾ ਜੀ।
ਗੁਰਦੁਆਰਾ ਸਾਹਿਬ ਤੋਂ ਬਾਹਰ ਹੀ ਆ ਸਾਰੇ, ਉੱਤੋਂ ਧੂੰਆਂ ਨਿਕਲਦਾ ਦੇਖਿਆ ਸੀ ਤੇ ਜਦੋਂ ਧੂੰਆਂ ਨਿਕਲਦਾ ਦੇਖਿਆ, ਫਿਰ ਅਸੀਂ ਉਹ ਭੱਜੇ ਅੰਦਰ ਨੂੰ ਆਏ ਹਾਂ ਤੇ ਅੰਦਰ ਸਾਰਾ ਧੂੰਆਂ ਹੀ ਕਾਲਾ ਪੈ ਗਿਆ ਸੀ, ਕੋਈ ਦਿਖਦਾ ਦਿਖਾਈ ਨਹੀਂ ਦਿੰਦਾ।
ਪਾਣੀ ਪੂਣੀ ਮਾਰਿਆ।
ਮਹਾਰਾਜ ਦਾ ਅੰਦਰ ਪ੍ਰਕਾਸ਼ ਸੀਗਾ।
ਮਹਾਰਾਜ ਪ੍ਰਕਾਸ਼ ਸੀ ਕਿ ਇੱਧਰ ਹੈ ਹੀ ਉੱਥੇ ਸਭ ਫੇਰੇ ਉੱਥੇ ਹੁੰਦੇ ਬਾਹਰ ਪ੍ਰਕਾਸ਼।
ਕੋਈ ਨੁਕਸਾਨ ਤਾਂ ਨਹੀਂ ਹੋਇਆ?
ਨਹੀਂ ਨਹੀਂ, ਕਿਰਪਾ ਮਹਾਰਾਜ ਦੀ ਕਿਰਪਾ ਹੈ।
ਹਾਂਜੀ, ਮਹਾਰਾਜ ਸਖਤ ਨੇ ਮਹਾਰਾਜ, ਕੋਈ ਗੱਲ ਨਹੀਂ ਮਹਾਰਾਜ ਦਾ।
ਅਸੀਂ ਤਾਂ ਮਹਾਰਾਜ ਲੈ ਚਲੇ ਸੀ ਚੁੱਕ ਕੇ ਕੋਠੇ ਤੇ।
ਹਾਂਜੀ, ਤੇ ਮਹਾਰਾਜ ਜੀ ਅਸੀਂ ਕੋਸ਼ਿਸ਼ ਕਰਨੇ ਆ ਵੀ ਮਹਾਰਾਜ ਜੀ ਪ੍ਰਕਾਸ਼ ਜਿਹੜਾ ਇਹ ਲੈ ਜਾਈਏ ਇੱਥੋਂ, ਮਹਾਰਾਜ ਸਰੂਪ ਸਾਹਿਬ ਕੱਢ ਲਈਏ ਤੇ ਉਹ ਅੱਗ ਉਹਨਾਂ ਚਿਰ ਨੂੰ ਬੁਝਾ ਲਈ ਅਸੀਂ।
ਲੈ ਜਾਈਏ। ਉਹਨੇ ਚਿਰ ਮਹਾਰਾਜ ਕਿਰਪਾ ਤੁਸੀਂ ਆ ਗਏ ਕੋਈ ਜਾਂ ਆਪਣੇ ਫਾਇਰ ਬ੍ਰਿਗੇਡ ਵਾਲੇ ਆ ਗਏ।
ਹਾਂ, ਤੇ ਅੱਗ ਬੁਝ ਗਈ ਫਿਰ। ਫਾਇਰ ਬ੍ਰਿਗੇਡ ਵਾਲੇ ਪਹੁੰਚ ਗਏ, ਪੁਲਿਸ ਵਾਲੇ ਪਹੁੰਚ ਗਏ ਫਿਰ।
ਇਹ ਪ੍ਰੈਸ ਤੁਸੀਂ ਪ੍ਰੈਸ।
डेरा बाबा नानक के अंदर गुरुद्वारे में आग लगी थी। हमने कार करतारपुर कॉरिडोर से आए, एल पी आई से आए हैं, तो हमको सूचना मिलते ही हम मौके पर पहुंच गए और ये आग को बुझा दिया है। ये शीशे से जो भी अंदर की शॉर्ट सर्किट से आग लगी है ये, और ये अंदरूनी कोई शॉर्ट सर्किट के कारण है। ये गद्दे गादे के अंदर होने के बाद ये आग सुलगने के बाद आग लगी है। इनको हमने आग के बाद में तीन कर्मचारियों ने आग आग को ऊपर काबू पा लिया गया है। शॉर्ट सर्किट की वजह से।
ਨੂੰ ਪਤਾ ਲੱਗਾ ਸੀ ਕਿ ਸ਼- ਬਾਬਾ ਸ਼੍ਰੀ ਚੰਦ ਮੰਦਰ ਚੈਰੀਟੇਬਲ ਨੀਅਰ ਦਸ ਡੋਗਰਾ ਅਚਾਨਕ ਅੱਗ ਲੱਗੀ ਆ। ਮੌਕੇ ਤੇ ਪਹੁੰਚੇ ਆ ਤੇ ਪਤਾ ਲੱਗਾ ਕਿ ਏਸੀ ਸ਼ਾਰਟ ਹੋਇਆ, ਏਸੀ ਦੀਆਂ ਤਾਰਾਂ ਜਿਹੜੀਆਂ ਸ਼ਾਰਟ ਹੋ ਗਈਆਂ, ਜਿਸ ਕਰਕੇ ਉਹ ਜਿਹੜੀ ਅੱਗ ਜਿਹੜੀ ਭੜਕ ਪਈ। ਫਾਇਰ ਬ੍ਰਿਗੇਡ ਆ ਗਿਆ ਵਾ ਤੇ ਕਾਬੂ ਕਰ ਲਿਆ। ਨੁਕਸਾਨ ਬਚਾਅ ਹੋ ਗਿਆ, ਥੋੜੇ ਗੱਦੇ ਸੜੇ ਆ, ਠੀਕ ਆ ਜੀ। ਏਸੀ ਦਾ ਨੁਕਸਾਨ ਆ, ਏਸੀ ਵਿੱਚੋਂ ਜਿਹੜੀਆਂ ਉਹ ਤਾਰਾਂ ਸ਼ਾਰਟ ਹੋਈਆਂ ਨੇ, ਏਸੀ ਦਾ ਨੁਕਸਾਨ ਆਇਆ ਤੇ ਜਿਹੜੇ ਗੱਦੇ ਸੁਰੱਖਿਅਤ ਆ, ਉਹ ਆਪਾਂ ਸੇਵ ਕਰ ਲਿਆ ਵਾ। ਬੰਦਾ ਘਬਰਾ ਜਾਂਦਾ ਨਾ, ਬਿਲਕੁਲ ਠੀਕ ਆ, ਆਪਾਂ ਕੋਈ ਗੱਲ ਨਹੀਂ, ਲੱਗੇ ਇਹਨਾਂ ਦੇ, ਬਿਲਕੁਲ ਠੀਕ।